ਦੋਸਤੋ ਨਮਸਕਾਰ, Roshni Punjab ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਖਤਮ ਹੋਣ ਦੀ ਖੁਸ਼ੀ ਵਿੱਚ ਕਾਂਗਰਸ ਨੇ ਦੁਕਾਨਦਾਰਾਂ ਨੂੰ ਵੰਡੇ ਲੱਡੂ। ਇਸ ਮਾਮਲੇ ਵਿੱਚ ਐਡਵੋਕੇਟ ਰਾਜਨ ਗਰਗ ਨੇ ਪ੍ਰੈਸ ਨੂੰ ਬਰੀਫ ਕਰਦਿਆਂ ਕਿਹਾ ਕਿ ਇਹ ਲੈਂਡ ਪੂਲਿੰਗ ਖਤਮ ਕਰਨ ਲਈ ਅਸੀਂ ਕਾਫੀ ਧਰਨੇ ਲਗਾਏ ਤੇ ਕਿਸਾਨਾਂ ਨੇ ਮੋਟਰਸਾਈਕਲਾਂ ਦੀਆਂ ਰੈਲੀਆਂ ਕੱਢੀਆਂ, ਤਾਂ ਇਸ ਖੁਸ਼ੀ ਵਿੱਚ, ਲੈਂਡ ਪੂਲਿੰਗ ਖਤਮ ਹੋਣ ਦੀ ਖੁਸ਼ੀ ਵਿੱਚ ਦੁਕਾਨਦਾਰਾਂ ਨੂੰ ਲੱਡੂ ਵੰਡੇ ਅਤੇ ਖੁਸ਼ੀ ਮਨਾਈ। Roshni Punjab ਦੀ ਚੈਨਲ ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਅੱਜ
ਕਿਸ ਖੁਸ਼ੀ ਚ ਅੱਜ ਲੱਡੂ ਵੰਡ ਰਹੇ ਹੋ? ਆਂਢ ਗੁਆਂਢ ਲੱਡੂ ਵੰਡੇ ਗਏ, ਖੁਸ਼ੀ ਕਾਹਦੀ ਹੈ ਜੀ?
ਅੱਜ ਕਾਂਗਰਸ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਜੋ ਗਵਰਨਮੈਂਟ ਨੇ ਵਾਪਸ ਲਈ ਹੈ, ਮੌਜੂਦਾ ਸਰਕਾਰ ਨੇ, ਉਹ ਪਾਲਿਸੀ ਲੈਂਡ ਪੂਲਿੰਗ ਦੀ ਵਾਪਸ ਲੈਣ ਤੇ ਅਸੀਂ ਅੱਜ ਕਾਂਗਰਸ ਪਾਰਟੀ ਨੇ ਲੱਡੂ ਵੰਡੇ ਹੈ। ਜਿਹੜਾ ਮੁੱਦਾ ਸੀ ਉਹ ਬਹੁਤ ਭਖਦਾ ਤੇ ਵੱਡਾ ਮੁੱਦਾ ਸੀ। ਜਿਹੜੀ ਮੌਜੂਦਾ ਸਰਕਾਰ ਹੈ, ਉਹਨੇ ਆਪਦੇ ਚਹੇਤਿਆਂ ਨੂੰ ਅਕੋਮੋਡੇਟ ਕਰਨ ਵਾਸਤੇ ਤੇ ਝੂਠੇ ਵਾਅਦੇ ਪੂਰੇ ਕਰਨ ਵਾਸਤੇ ਜਿਹੜੀ ਪੰਜਾਬ ਦੀ ਸਭ ਤੋਂ ਫਰਟਾਈਲ ਲੈਂਡ ਹੈ, ਸਭ ਤੋਂ ਉਪਜਾਊ ਸ਼ਕਤੀ ਵਾਲੀ ਲੈਂਡ ਹੈ, ਜਿੱਥੇ ਫਸਲ ਹੋ ਕੇ ਤੇ ਆਰਥਿਕ ਮੰਦਹਾਲੀ ਨੂੰ ਖਤਮ ਕਰਨ ਲਈ ਬਹੁਤ 88,000 ਕਰੋੜ ਦਾ ਰੈਵਨਿਊ ਜਨਰੇਟ ਹੁੰਦਾ ਹੈ, ਉਸ ਲੈਂਡ ਨੂੰ ਵੇਚਣ ਵਾਸਤੇ ਪਾਲਿਸੀ ਬਣਾਈ ਸੀ। ਕਾਂਗਰਸ ਪਾਰਟੀ ਨੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ 'ਚ ਇਸ ਚੀਜ਼ ਦਾ ਡਟ ਕੇ ਪਹਿਲੇ ਦਿਨੋਂ ਵਿਰੋਧ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਅਸੀਂ ਧਰਨਾ ਦਿੱਤਾ ਲੁਧਿਆਣੇ, ਫਿਰ ਰਾਜਾ ਵੜਿੰਗ ਜੀ ਨੇ ਪਾਰਲੀਮੈਂਟ ਦੇ ਵਿੱਚ ਭਖਦੇ ਮੁੱਦੇ ਤੇ ਬਹੁਤ ਸਖਤ ਆਵਾਜ਼ ਉਠਾਈ, ਫਿਰ ਪਟਿਆਲੇ ਧਰਨਾ ਦਿੱਤਾ। ਜਦੋਂ ਫਿਰ ਗੱਲ ਨਹੀਂ ਬਣੀ ਤਾਂ ਫਿਰ ਰਾਹੁਲ ਗਾਂਧੀ ਜੀ ਨੂੰ ਜਦੋਂ ਗੱਲ ਦਾ ਪਤਾ ਲੱਗਿਆ, ਉਹਨਾਂ ਦੇ ਆਦੇਸ਼ਾਂ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਤੇ ਅਸੀਂ ਡਿਪਟੀ ਕਮਿਸ਼ਨਰਸ ਰਾਹੀਂ ਮੈਮੋਰੈਂਡਮ ਗਵਰਨਰ ਸਾਹਿਬ ਨੂੰ ਪਹੁੰਚਦੇ ਕੀਤੇ। ਆਨਰੇਬਲ ਹਾਈ ਕੋਰਟ ਨੇ ਵੀ ਇਸ ਮੁੱਦੇ ਤੇ ਸਟੇ ਕੀਤੀ। ਉਹਨਾਂ ਨੇ ਕਿਹਾ ਵੀ ਇਹ ਮੁੱਦਾ ਠੀਕ ਨਹੀਂ। ਕਿਸਾਨ ਵੀ ਵਿਰੋਧ ਕਰ ਰਹੇ ਸੀ, ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ ਸੀ, ਕਈ ਆਮ ਲੋਕ ਸੀ ਜਿਨ੍ਹਾਂ ਦੀਆਂ ਜੱਦੀ ਜ਼ਮੀਨਾਂ ਸੀ, ਉਹ ਲੋਕ ਬੇਬਾਕ ਝਾਕ ਰਹੇ ਸੀ ਵੀ ਸਾਡੇ ਨਾਲ ਹੋ ਕੀ ਰਿਹਾ। ਉਹਨਾਂ ਲੋਕਾਂ ਦੀ ਮੰਗ ਤੇ ਕਾਂਗਰਸ ਪਾਰਟੀ ਨੇ ਇਸ ਮੁੱਦੇ ਨੂੰ ਪੰਜਾਬ ਤੇ ਸੈਂਟਰ ਦੇ ਵਿੱਚ ਚੱਕਿਆ। ਇਸ ਤੋਂ ਪਹਿਲਾਂ ਵੀ ਕਾਂਗਰਸ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ 'ਚ ਖੜੀ ਰਹੀ ਹੈ। ਜਦੋਂ ਕਿਸਾਨਾਂ ਨੇ ਹਿੰਦੁਸਤਾਨ ਲੈਵਲ ਤੇ ਧਰਨਾ ਦਿੱਲੀ ਦਿੱਤਾ ਸੀ, ਜਦੋਂ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ, ਉਦੋਂ ਵੀ ਕਾਂਗਰਸ ਪਾਰਟੀ ਨੇ ਅੱਗੇ ਲੱਗ ਕੇ ਕਿਸਾਨਾਂ ਦੀ ਆਵਾਜ਼ ਨੂੰ ਬੁਲੰਦ ਕੀਤਾ ਸੀ।
ਉਸ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਚਾਹੇ ਉਦੋਂ ਕੁਰਬਾਨੀਆਂ ਦਿੱਤੀਆਂ ਕਿਸਾਨਾਂ ਨੇ, ਚਾਹੇ ਉਹਨਾਂ ਨੂੰ ਬਾਲਾਂ ਤੋਂ ਫੜ ਕੇ ਖਿੱਚ ਕੇ ਉਦੋਂ ਦੀਆਂ ਸ਼ਾਸਕ ਸਰਕਾਰਾਂ ਨੇ ਕੀਤਾ, ਚਾਹੇ ਉਹਨਾਂ ਦੇ ਜਿਹੜੇ ਟਰੈਕਟਰ ਸੀ, ਟਰਾਲੀਆਂ ਸੀ ਜਾਂ ਉਹਨਾਂ ਦੇ ਹੋਰ ਸੰਦ ਸੀ, ਉਹ ਚੋਰੀ ਹੋਏ ਤੇ ਮੌਜੂਦਾ ਸਰਕਾਰਾਂ ਦੇ ਲੀਡਰਾਂ ਦੇ ਘਰਾਂ ਚੋਂ ਮਿਲੇ। ਕਾਂਗਰਸ ਪਾਰਟੀ ਨੇ ਸਖਤੀ ਨਾਲ ਵਿਰੋਧ ਕਰਦਾ ਰਹੇ ਤੇ ਅੱਜ ਵੀ ਕਿਸਾਨਾਂ ਨਾਲ ਅਸੀਂ ਡਟ ਕੇ ਖੜੇ ਹਾਂ। ਅੱਜ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਨਾਲ ਉਹ ਹੋਈ ਵੀ 100 ਗੰਢੇ ਖਾਧੇ ਤੇ 100 ਛਿੱਤਰ ਖਾਧੇ। ਨਾ ਤਾਂ ਪੱਲੇ ਕੁਝ ਰਿਹਾ, ਕਿਉਂਕਿ ਦਿੱਲੀ ਦੇ ਸ਼ਾਸਕਾਂ ਨੂੰ ਵੀ ਪਤਾ ਲੱਗਿਆ ਵੀ ਅਸੀਂ ਦਿੱਲੀ ਤਾਂ ਫੇਲ ਹੋ ਗਏ, ਪੰਜਾਬ ਸੂਬਾ ਕਿਸਾਨੀ ਪ੍ਰਧਾਨ ਸੂਬਾ ਹੈ, ਇਹਦੇ ਨਾਲ ਤਾਂ ਹਿੰਦੁਸਤਾਨ ਦੀ ਸਰਕਾਰ ਨਹੀਂ ਲੜ ਸਕੀ ਤੇ ਵਾਪਸ ਕਿਵੇਂ ਆਵਾਂਗੇ। ਇਸ ਤੋਂ ਇਲਾਵਾ ਜਿਹੜੇ ਇਹ ਕਾਲੇ ਕਾਨੂੰਨ ਰੱਦ, ਜਿਹੜੇ ਇਹ ਵਾਪਸ ਲਿੱਤਾ ਹੈ ਲੈਂਡ ਪੂਲਿੰਗ ਦਾ ਇੱਕ ਚਿੱਠੀ ਰਾਹੀਂ, ਇਹਦੇ ਵਿੱਚ ਮੈਂ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬਾਨ ਤੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਵਿਧਾਨ ਸਭਾ 'ਚ ਵੀ ਇਸ ਬਾਰੇ ਇਹਦੀ ਵਾਪਸੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਦੀਆਂ ਦੋ ਚਾਰ ਲਾਈਨਾਂ ਲਿਖ ਕੇ ਹੋ ਸਕਦਾ ਹੈ ਇਹ ਸ਼ੇਰ ਦੀ ਖੱਲ 'ਚ ਗਾਦੜ ਹੋਣ। ਕੇਰਾਂ ਲੋਕਾਂ ਦਾ ਜਿਹੜਾ ਇਹ ਜੋਸ਼ ਬਣਿਆ, ਜਿਹੜਾ ਲੋਕ ਇਸ ਤਰੀਕੇ ਦੇ ਆਪਣੇ ਧਰਨੇ ਤੇ ਮੁਜ਼ਾਹਰੇ ਕਰ ਰਹੇ ਹੈ, ਪ੍ਰੋਟੈਸਟ ਕਰ ਰਹੇ ਹੈ, ਮੋਟਰਸਾਈਕਲ ਮਾਰਚ ਕਰ ਰਹੇ ਹੈ, ਉਹਨਾਂ ਲੋਕਾਂ ਦੀਆਂ ਅੱਖਾਂ 'ਚ ਧੂੜ ਨਾ ਪਾ ਦੇਣ, ਤਾਂ ਇਸ ਗੱਲ ਤੇ ਵੀ ਪਹਿਰਾ ਦੇਣ, ਕਿਉਂਕਿ ਵੜਿੰਗ ਸਾਹਿਬ ਨੇ ਧਰਨੇ ਦਿੱਤੇ, ਵਕੀਲਾਂ ਨਾਲ ਰਾਏ ਕੀਤੀ, ਹਾਈ ਕੋਰਟ ਤੱਕ ਗਏ, ਪਾਰਲੀਮੈਂਟ 'ਚ ਆਵਾਜ਼ ਉਠਾਈ, ਤਾਂ ਕਾਂਗਰਸ ਪਾਰਟੀ ਹਰ ਉਸ ਕਾਂਗਰਸ ਪਾਰਟੀ ਦੇ ਵਰਕਰ ਸਹਿਬਾਨ ਦਾ ਧੰਨਵਾਦੀ ਹੈ। ਕਾਂਗਰਸ ਪਾਰਟੀ ਕੰਨੀਓਂ, ਮੈਂ ਜ਼ਿਲ੍ਹੇ ਕੰਨੀਓਂ ਵੀ ਕਾਂਗਰਸ ਪਾਰਟੀ ਦੇ ਹਰ ਵਰਕਰ ਤੇ ਲੀਡਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਰਲ ਮਿਲ ਕੇ ਇਸ ਧਰਨਿਆਂ ਦੇ ਵਿੱਚ ਤੇ ਮੈਮੋਰੈਂਡਮ ਵਿੱਚ ਤੇ ਜਥੇਬੰਦੀਆਂ ਨਾਲ ਸਹਿਯੋਗ ਦੇ ਕੇ ਮੌਜੂਦਾ ਸਰਕਾਰ ਦੀ ਚੂਲ ਹਿਲਾਈ।
ਲੱਗਦਾ ਨਹੀਂ ਕ੍ਰੈਡਿਟ ਵਾਰ ਐਡਵਾਂਸ ਹੀ ਸ਼ੁਰੂ ਹੋ ਗਈ ਹੈ? ਅਜੇ ਕੈਂਸਲ ਕਾਨੂੰਨ ਹੋਏ ਨਹੀਂ, ਸਿਰਫ ਇੱਕ ਚਿੱਠੀ ਆਈ ਹੈ। ਅਕਾਲੀ ਕਹਿੰਦੇ ਅਸੀਂ ਕਰਵਾਇਆ, ਤੁਸੀਂ ਕਹਿੰਦੇ ਅਸੀਂ, ਤੇ ਭਾਜਪਾ ਕਹਿੰਦੀ ਅਸੀਂ ਪ੍ਰੈਸ਼ਰ।
ਜਿੱਥੋਂ ਤੱਕ ਤਾਂ ਅਕਾਲੀ ਦਲ ਦਾ ਸਵਾਲ ਹੈ, ਅਕਾਲੀ ਦਲ ਦਾ ਸਵਾਲ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਕੀ ਦੱਸੂੰਗਾ। ਉਹਨਾਂ ਨੇ ਤਾਂ ਖੁਦ ਤਿੰਨ ਕਾਲੇ ਕਾਨੂੰਨ ਬਣਾਉਣ ਵਾਸਤੇ ਦਸਤਖਤ ਕੀਤੇ ਸੀ। ਬਾਅਦ ਚ ਹਾਲਾਤ ਬਦਲ ਗਏ, ਉਹਨਾਂ ਨੂੰ ਵਾਪਸੀ ਲੈਣੀ ਪਈ। ਉਹਨਾਂ ਦੇ ਰੋਲ ਦਾ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਤੇ ਅੱਜ ਅਕਾਲੀ ਦਲ ਦਾ ਹਾਲ ਕੀ ਹੈ, ਇਹ ਵੀ ਪਤਾ ਹੈ। ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਉਹਨਾਂ ਦੇ ਹੰਝੂ ਮਗਰਮੱਛ ਦੇ ਹੰਝੂ ਹੈ। ਪੰਜਾਬ 'ਚ ਉਹਨਾਂ ਨੂੰ ਕਦੇ ਵੀ ਲੋਕਾਂ ਨੇ ਵੜਨ ਨਹੀਂ ਦੇਣਾ, ਕਿਸਾਨਾਂ ਨੇ ਵੜਨ ਨਹੀਂ ਦੇਣਾ। 1000 ਤੋਂ ਵੱਧ ਕਿਸਾਨ ਦਿੱਲੀ ਸ਼ੰਭੂ ਬਾਰਡਰ, ਦਿੱਲੀ ਬਾਰਡਰ ਤੇ ਜਦੋਂ ਮਰਿਆ ਸੀ ਤੇ ਜਦੋਂ ਉਹਨਾਂ ਨੂੰ ਬਾਲਾਂ ਤੋਂ ਫੜ ਕੇ ਖਿੱਚਿਆ ਸੀ ਤੇ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਸੀ, ਉਹਨਾਂ ਦੇ ਜਿਹੜੇ ਟਰੈਕਟਰ ਵਗੈਰਾ ਚੋਰੀ ਕਰਕੇ ਉਹਨਾਂ ਲੀਡਰਾਂ ਦੇ ਘਰਾਂ ਚੋਂ ਮਿਲੇ ਸੀ। ਇਸ ਕਰਕੇ ਬੀਜੇਪੀ ਇਸ ਗੱਲ ਤੋਂ ਗੁਰੇਜ਼ ਕਰੇ ਕਿ ਉਹ ਵੀ ਇਹਦਾ ਸਮਰਥਨ ਕਰਦੀ ਹੈ, ਸਿਰਫ ਇੱਕ ਡਰਾਮਾ ਕਰਦੇ ਹੈ। ਕਾਂਗਰਸ ਪਾਰਟੀ ਕੱਲੀ ਤੇ ਕੱਲੀ ਪਾਰਟੀ ਹੈ, ਤੁਹਾਡੇ ਚੈਨਲਾਂ 'ਚ, ਤੁਹਾਡੇ ਅਖਬਾਰਾਂ 'ਚ ਤੇ ਲੋਕਾਂ ਦੀਆਂ ਨਜ਼ਰਾਂ 'ਚ ਵੀ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੇ ਉਦੋਂ ਵੀ ਪਹਿਲਾਂ ਆਵਾਜ਼ ਚੱਕੀ ਤੇ ਹੁਣ ਵੀ ਚੱਕੀ। ਕਾਂਗਰਸ ਪਾਰਟੀ ਪੰਜਾਬ ਦੇ ਕਿਸਾਨਾਂ ਨਾਲ, ਆਮ ਲੋਕਾਂ ਨਾਲ ਤੇ ਹਰ ਮੁੱਦੇ ਤੇ ਜਿੱਥੇ ਲੋਕਾਂ ਨਾਲ ਧੱਕਾ ਹੋਊਗਾ, ਉੱਥੇ ਵਿਰੋਧ ਕਰਦੀ ਰਹੂਗੀ।